ਐਥਲੈਟਿਕਸ ਦੀ ਖੇਡ ਵਿੱਚ 100 ਮੀਟਰ ਦੀ ਦੌੜ ਵਿੱਚ ਰਾਸ਼ਟਰੀ ਪੱਧਰ ਤੇ ਸੋਨੇ ਦਾ ਤਗਮਾ ਜਿੱਤਣ ਵਾਲੇ ਅੰਗਹੀਣ ਵਿਵੇਕ ਸ਼ਰਮਾ ਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਪਰਵਿੰਦਰ ਸਿੰਘ ਸੋਹਾਣਾ, ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਦੀ ਕਮੇਟੀ ਅਤੇ ਸੋਹਾਣਾ ਦੇ ਨਿਵਾਸੀਆਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਰਵਿੰਦਰ ਸਿੰਘ ਸੋਹਾਣਾ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਅਜਿਹੇ ਨੌਜਵਾਨਾਂ ਨੂੰ ਫੌਰੀ ਤੌਰ ਤੇ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਉਹਨਾਂ ਦਾ ਹੌਸਲਾ ਵਧਾਇਆ ਜਾਵੇ। ਜ਼ਿਕਰਯੋਗ ਹੈ ਕਿ ਵਿਵੇਕ ਸ਼ਰਮਾ ਸੋਹਾਣਾ ਦਾ ਵਸਨੀਕ ਹੈ ਅਤੇ ਪਿਛਲੇ ਦਿਨੀਂ ਗੋਆ ਵਿਖੇ ਰਾਸ਼ਟਰੀ ਖੇਡਾਂ ਵਿੱਚ 100 ਮੀਟਰ ਦੌੜ ਵਿੱਚ ਸੋਨੇ ਦਾ ਤਗਮਾ ਜਿੱਤ ਕੇ ਆਇਆ ਹੈ।
ਸਨਮਾਨਿਤ ਕੀਤਾ ਹੈ ਪੈਰਾ ਖਿਡਾਰੀ ਨੂੰ, ਓਲੰਪਿਕ ਖਿਡਾਰੀ ਨੂੰ।
ਦੇਖੋ ਜੀ, ਇਹ ਨੌਜਵਾਨ ਵਿਵੇਕ ਸ਼ਰਮਾ ਜਿਹੜਾ ਕਿ 60% ਅੰਗਹੀਣ ਹੈ, ਸਾਡੇ ਨਗਰ ਦਾ ਨੌਜਵਾਨ ਹੈ। ਅੱਜ ਪਿੰਡ ਦੀ ਸਾਰੀ ਸੰਗਤ ਵੱਲੋਂ ਇਹਦਾ ਸਨਮਾਨ ਕੀਤਾ ਗਿਆ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਔਰ ਅਮਰ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਸਥਾਨ ਤੇ ਕਮੇਟੀ ਵੱਲੋਂ ਵੀ ਇਹਦਾ ਸਨਮਾਨ ਕੀਤਾ ਗਿਆ, ਕਿਉਂਕਿ ਇਹ ਅੰਗਹੀਣ ਹੋਣ ਦੇ ਬਾਵਜੂਦ ਵੀ ਅੱਜ, ਕਿਉਂਕਿ ਪਹਿਲਾਂ ਵੀ ਇਹ ਖੇਡਾਂ ਖੇਡ ਕੇ ਆਇਆ ਬਾਹਰ, ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਗੋਲਡ ਮੈਡਲ ਲੈ ਕੇ ਅੱਜ ਸਾਡੇ ਇਸ ਨਗਰ ਦੇ ਵਿੱਚ ਆਇਆ। ਔਰ ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰੂੰਗਾ ਕਿ ਅਜਿਹੇ ਨੌਜਵਾਨਾਂ ਤੇ ਮਿਹਰ ਭਰੇ ਹੱਥ ਰੱਖਣਾ ਚਾਹੀਦਾ, ਇਹਨਾਂ ਨੂੰ ਕੋਈ ਨੌਕਰੀ ਜਾਂ ਕੋਈ ਇਹਨਾਂ ਦਾ ਬੰਦੋਬਸਤ ਕਰਨਾ ਚਾਹੀਦਾ, ਕਿਉਂਕਿ ਜਿੱਥੇ ਅੰਗਹੀਣ ਹੈ ਉੱਥੇ ਬੜੇ ਹੀ ਗਰੀਬ ਪਰਿਵਾਰ, ਆਮ ਸਧਾਰਨ ਪਰਿਵਾਰਾਂ ਨੂੰ ਸੰਬੰਧ ਰੱਖਣ ਵਾਲਾ ਨੌਜਵਾਨ ਹੈ ਇਹ। ਸੋ ਮੈਂ ਪੰਜਾਬ ਸਰਕਾਰ ਨੂੰ ਵੀ ਔਰ ਬੇਨਤੀ ਕਰੂੰਗਾ ਔਰ ਸੈਂਟਰ ਸਰਕਾਰ ਨੂੰ ਖਾਸ ਕਰ, ਕਿਉਂਕਿ ਨਰਿੰਦਰ ਮੋਦੀ ਜੀ ਦਾ ਚੱਲ ਰਿਹਾ ਖੇਲੋ ਇੰਡੀਆ, ਉਹਦੇ ਵਿੱਚ ਅਜਿਹੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਤਾਂ ਜੋ ਇਹ ਨੌਜਵਾਨ, ਇਹਨਾਂ ਨੂੰ ਹੌਸਲਾ ਅਫਜ਼ਾਈ ਹੋ ਸਕੇ, ਅੱਗੇ ਵਧ ਸਕਣ।